ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਭਾਗੀ ਹਾਂ ਜੋ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣ ਸੰਗਤ ਰੂਪ ਦੇ ਵਿੱਚ ਜੀਵਨ ਦਾ ਲਾਹਾ ਲੈ ਰਹੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਜੀਵਨ ਦੇ ਕੁਝ ਸਵਾਲ ਵਿਚਾਰ ਰਹੇ ਸੀ, ਜਾਂ ਤਾਂ ਸਾਡੇ ਆਪਣੇ ਨੇ ਤੇ ਜਾਂ ਸਾਡੇ ਆਪਣੇ ਦੇ ਆ। ਜੇ ਆਪਣੇ ਨੇ ਤੇ ਸਾਨੂੰ ਆਪੇ 'ਚ ਸੁਧਾਰ ਕਰਨਾ ਚਾਹੀਦਾ ਹੈ। ਅਗਰ ਕਿਸੇ ਆਪਣੇ ਦੇ ਨੇ ਤੇ ਸਾਡਾ ਫਰਜ਼ ਬਣਦਾ ਤਾਂ ਕੋ ਸਮਝਾਵਣ ਜਾਏ ਜੇ ਕੋ ਭੁੱਲਾ ਹੋਏ। ਜਿਹਨੂੰ ਨਹੀਂ ਭੇਦ, ਸਾਡਾ ਫਰਜ਼ ਬਣਦਾ ਉਹਨੂੰ ਜਾ ਕੇ ਸਮਝਾਈਏ ਵੀ ਭਾਈ ਆਹ ਗੁਰੂ ਦੀ ਮੱਤ ਹੈ, ਇਸ ਤਰੀਕੇ ਜੀਵਨ ਦਾ ਲਾਹਾ ਲਿਆ ਜਾ ਸਕਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਜੋ ਅੱਜ ਸਵਾਲ ਵਿਚਾਰਨ ਜਾ ਰਹੇ ਹਾਂ, ਅੱਜ ਦਾ ਸਵਾਲ ਕਿ ਸਰੀਰਕ ਦੇ ਵਿੱਚ ਕਸ਼ਟ ਆਉਣਾ, ਸਰੀਰਕ ਕਸ਼ਟ। ਹੁਣ ਸਰੀਰ ਦੇ ਵਿੱਚ ਕੋਈ ਕਸ਼ਟ ਆ ਜਾਏ, ਅਨੇਕਾਂ ਕਾਰਨ ਬਣ ਜਾਂਦੇ ਨੇ। ਡਾਕਟਰਾਂ ਕੋਲ ਜਾਂਦੇ ਹਾਂ, ਠੀਕ ਨਹੀਂ ਹੋ ਰਹੇ, ਪਰ ਦਵਾਈ ਵੀ ਕੰਮ ਨਹੀਂ ਕਰ ਰਹੀ, ਪਰੇਸ਼ਾਨੀਆਂ, ਚਿੰਤਾਵਾਂ, ਟੈਨਸ਼ਨਾਂ ਵਧੀ ਜਾਂਦੀਆਂ, ਕੀ ਕਰੀਏ? ਇੱਕ ਇਹੋ ਜਿਹਾ ਸਵਾਲ ਹੈ ਜਿਹੜਾ ਸਾਨੂੰ ਮਨਮੁਖ ਤੋਂ ਗੁਰਮੁਖ ਬਣਾ ਸਕਦਾ ਹੈ ਜਾਂ ਗੁਰਮੁਖ ਤੋਂ ਮਨਮੁਖ ਬਣਾ ਸਕਦਾ ਹੈ। ਕਿਸ ਤਰ੍ਹਾਂ ਖੇਡ ਚੱਲਦੀ ਹੈ? ਸੋ ਮਨ ਦੇ ਵਿੱਚ ਸਵਾਲ ਹੈ ਕਿ ਜੀ ਸਰੀਰਕ ਕਸ਼ਟ ਹੈ, ਤੇ ਹੁਣ ਦੱਸਣ ਵਾਲਿਆਂ ਨੇ ਸਾਨੂੰ ਸਮਝਾਉਣਾ ਕੀਤਾ ਵੀ ਭਾਈ ਜੇ ਸਰੀਰਕ ਕਸ਼ਟ ਹੈ, ਡਾਕਟਰਾਂ ਕੋਲੋਂ ਵੀ ਫਰਕ ਨਹੀਂ ਪੈ ਰਿਹਾ, ਕਿਸੇ ਹੋਰ ਨੂੰ ਪੁੱਛ ਕੇ ਦੇਖ ਲਓ, ਪੁੱਛ ਲੈਣਾ ਚਾਹੀਦਾ। ਪਰ ਕਿਸੇ ਇਹੋ ਜਿਹੇ ਕੋਲੋਂ ਨਹੀਂ ਪੁੱਛਣਾ ਚਾਹੀਦਾ ਜਿਹੜਾ ਆਪ ਭਰਮ ਦੇ ਵਿੱਚ ਹੈ, ਸਾਨੂੰ ਵੀ ਭਰਮ ਦੇ ਵਿੱਚ ਪਾ ਦੇ। ਅਗਰ ਆਪਾਂ ਨੂੰ ਸਮਝ ਨਹੀਂ ਆਉਂਦੀ, ਪੁੱਛਣ 'ਚ ਕੋਈ ਹਰਜ ਨਹੀਂ, ਪਰ ਜੇ ਕੋਈ ਆਪ ਹੀ ਵਿਚਾਰਾਂ 'ਚ ਉਲਝਿਆ ਹੋਇਆ, ਅਸੀਂ ਕਹੀਏ ਸਾਡਾ ਹੱਲ ਕਰ ਦੇਗਾ, ਨਹੀਂ ਕਰ ਸਕਦਾ। ਹੁਣ ਸਵਾਲ ਹੈ ਸਰੀਰਕ ਕਸ਼ਟ, ਸਵਾਲ ਲੈ ਕੇ ਚਲੇ ਗਏ ਕਿਸੇ ਅਨਾੜੀ ਦੇ ਕੋਲ, ਮਨਮੁਖ ਦੇ ਕੋਲ। ਹੁਣ ਆਪਾਂ ਜਾ ਕੇ ਬੇਨਤੀ ਕੀਤੀ ਜੀ ਸਰੀਰਕ ਕਸ਼ਟ ਹੈ, ਕੀ ਕਰੀਏ? ਜਿਹੜਾ ਮਨਮੁਖ ਹੈ, ਅਨਾੜੀ ਹੈ, ਅਗਿਆਨਤਾ ਵਸ ਹੈ, ਉਹ ਕੀ ਆਖੇਗਾ? ਉਹ ਆਖੇਗਾ ਜੀ ਤੁਹਾਨੂੰ ਕਿਸੇ ਨੇ ਇਲਾਇਚੀਆਂ ਖਿਲਾਤੀਆਂ, ਕਿਸੇ ਨੇ ਧਾਗਾ ਤਵੀਤ ਖਿਲਾ ਦਿੱਤਾ ਹੈ, ਕਿਸੇ ਨੇ ਕੁਝ ਕਰ ਦਿੱਤਾ, ਤੁਸੀਂ ਟੂਣੇ ਤੋਂ ਲੱਭ ਗਏ, ਅਨੇਕਾਂ ਤਰ੍ਹਾਂ ਦੇ ਕਾਰਨ। ਕਿਸੇ ਨੇ ਤੁਹਾਡਾ ਕੱਪੜਾ ਕੱਟ ਲਿਆ, ਕਿਸੇ ਨੇ ਤੁਹਾਡੇ ਸਿਰ 'ਚ ਸੁਆਹ ਪਾ ਦਿੱਤੀ, ਸਮਾਂ ਮਿੱਥ ਕੇ ਇਹ ਤੁਹਾਡੇ ਤੇ ਕੁਝ ਕੀਤਾ ਗਿਆ, ਉਪਾਅ ਕਰਾਉਣਾ ਪਏਗਾ, ਨਹੀਂ ਕਰਾਓਗੇ ਤੁਹਾਡਾ ਬਹੁਤ ਵੱਡਾ ਨੁਕਸਾਨ ਵੀ ਕਰ ਸਕਦਾ ਹੈ।
ਹੁਣ ਮਨ ਦੇ ਵਿੱਚ ਬੜਾ ਵਿਚਾਰ ਆਇਆ ਵੀ ਸਰੀਰਕ ਕਸ਼ਟ ਹੈ, ਸਮਝ ਆਉਂਦੀ ਹੈ, ਪਰ ਕਿਸੇ ਦਾ ਕੀਤਾ ਕਰਾਇਆ ਵੀ ਅਸੀਂ ਤਾਂ ਕਦੇ ਕਿਸੇ ਦਾ ਬੁਰਾ ਨਹੀਂ ਸੋਚਿਆ, ਕੌਣ ਆ ਗਿਆ ਇਹੋ ਜਿਹਾ? ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਦੇ ਵਿੱਚ ਵਿਚਾਰ ਆਇਆ ਤੇ ਆਪਾਂ ਪੁੱਛਦੇ ਹਾਂ ਕਿ ਦੱਸੋ ਜੀ ਕਿ ਉਹ ਕਰਨ ਕਰਾਉਣ ਵਾਲਾ ਕੌਣ ਹੈ? ਹੁਣ ਅੱਗੋਂ ਜਵਾਬ ਕੀ ਮਿਲਦਾ ਜੀ? ਕੋਈ ਬਾਹਰਲਾ ਥੋੜ੍ਹੀ ਹੈ, ਤੁਹਾਡੇ ਘਰ ਦਾ ਹੀ ਹੈ। ਘਰ ਦਾ ਕੌਣ ਹੈ ਦੱਸਣਾ ਨਹੀਂ। ਤੇ ਇੱਥੋਂ ਵਿਚਾਰਾਂ ਦਾ ਟਕਰਾਅ ਸ਼ੁਰੂ ਹੋ ਜਾਂਦਾ, ਇੱਕ ਦੂਜੇ ਦੇ ਤੁਹਮਤਾਂ ਦੀ ਦੌਰ ਸ਼ੁਰੂ ਹੋ ਜਾਂਦੀ ਹੈ। ਉਹ ਕਹਿੰਦਾ ਜੀ ਇਹਨਾਂ ਨੇ ਸਾਡੇ ਤੇ ਕੁਛ ਕਰ ਦਿੱਤਾ ਹੈ, ਉਹ ਕਹਿੰਦਾ ਜੀ ਇਹਨਾਂ ਨੇ ਸਾਡੇ ਤੇ ਕੁਛ ਕਰ ਦਿੱਤਾ, ਇੱਕ ਦੂਜੇ ਤੇ ਬਲੇਮਬਾਜ਼ੀਆਂ। ਹਰ ਦੋ ਚਾਰ ਘਰ ਬਾਅਦ ਇਹ ਕੋਈ ਨਾ ਕੋਈ ਕਲੇਸ਼ ਇਹੋ ਜਿਹਾ ਜ਼ਰੂਰ ਮਿਲੇਗਾ ਵੀ ਇਹਨਾਂ ਨੇ ਸਾਡੇ ਤੇ ਕਰ ਦਿੱਤਾ, ਇਹਨਾਂ ਨੇ ਸਾਡੇ ਤੇ ਕਰ ਦਿੱਤਾ, ਇੱਕ ਦੂਜੇ ਦੇ ਤੁਹਮਤਾਂ। ਅਨਾੜੀ ਨੇ ਭਰਮ ਦੇ ਵਿੱਚ ਪਾਇਆ, ਹੱਲ ਜੀ ਇਹਦਾ ਕੀ ਆ? ਇੰਨਾ ਖਰਚਾ ਕਰਨਾ ਪਏਗਾ। ਧਿਆਨ ਕਿੱਥੇ ਆਇਆ? ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਅਸੰਤ ਅਨਾੜੀ ਕਦੇ ਨਾ ਬੁੱਝੈ ਕਥਨੀ ਕਰੈ, ਮਾਇਆ ਨਾਲ ਰੁੱਝਿਆ ਅੰਧ ਗਿਆਨੀ ਕਦੇ ਨਾ ਜਾਏ। ਧਿਆਨ ਜੇਬਾਂ ਵੱਲ ਆ ਗਿਆ, ਇੰਨਾ ਖਰਚਾ ਹੋਏਗਾ ਜੀ, ਉਪਾਅ ਕਰ ਦਿਆਂਗੇ। ਹੁਣ ਸਵਾਲ ਉਹੀ ਹੈ, ਕਿਸੇ ਗੁਰਮੁਖ ਕੋਲ ਲੈ ਕੇ ਚਲੇ ਗਏ, ਗੁਰਮੁਖੋ ਸਰੀਰਕ ਕਸ਼ਟ ਬਹੁਤ ਹੈ, ਕੀ ਸਮਝਾਉਂਦੇ ਨੇ ਗੁਰੂ ਸਾਹਿਬ, ਕਿਵੇਂ ਕੱਟੇ ਜਾ ਸਕਦੇ? ਤਾਂ ਗੁਰਮੁਖ ਸਾਨੂੰ ਸਮਝਾਉਣ ਲੱਗਿਆ, ਕੀ ਸਮਝਾਉਂਦਾ ਹੈ ਕਿ ਸਰੀਰਕ ਕਸ਼ਟ ਹੋਣ ਦਾ ਕਾਰਨ ਕੀ ਹੈ? ਦੱਦੈ ਦੋਸ਼ ਨਾ ਦਿਉ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਰਮ ਦੋਸ਼ ਹੈ, ਜਿਹੋ ਜਿਹੇ ਕਰਮ ਕੀਤੇ ਨੇ ਉਹਦੇ ਆਧਾਰ ਤੇ ਤੁਹਾਨੂੰ ਇਹ ਦੋਸ਼ ਬਣਿਆ ਤੁਹਾਡਾ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੈ ਰੋਗ, ਜਦੋਂ ਮਾਲਕ ਦਾ ਸ਼ੁਕਰਾਨਾ ਭੁੱਲ ਕੇ ਦੁਨੀਆ ਦੇ ਸੁੱਖ ਭੋਗਦੇ ਹਾਂ, ਇਹ ਉਦੋਂ ਸਰੀਰਕ ਕਸ਼ਟ ਆਉਂਦੇ ਨੇ। ਗੁਰਮੁਖ ਕੀ ਸਮਝਾਉਂਦਾ ਹੈ? ਭਾਈ ਚੱਲ ਕੇ ਸੰਗਤ ਵਿੱਚ ਆਓ, ਸੰਗਤ ਵਿੱਚ ਆ ਕੇ ਸੇਵਾ ਕਰੋ, ਸਿਮਰਨ ਕਰੋ, ਗੁਰਬਾਣੀ ਪੜ੍ਹੋ, ਵਿਚਾਰੋ। ਸੰਗਤ ਵਿੱਚ ਨਹੀਂ ਆ ਸਕਦੇ, ਸੰਗਤ ਨੂੰ ਘਰ ਬੁਲਾ ਲਓ, ਘਰੇ ਬੈਠ ਕੇ ਸੇਵਾ ਸਿਮਰਨ ਦਾ ਉਪਰਾਲਾ ਕਰੋ। ਕੀ ਹੋਏਗਾ? ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰਨ ਉਹ ਬਖਸ਼ਿਸ਼ ਜਿਹਦੇ ਨਾਲ ਤਨ ਦੇ ਰੋਗ ਕੱਟੇ ਜਾਂਦੇ ਨੇ। ਸਿਮਰਨ ਉਹ ਬਖਸ਼ਿਸ਼ ਹੈ ਜਿਹਦੇ ਬਾਰੇ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ ਕਿ ਕਿੱਡਾ ਵੀ ਵੱਡਾ ਰੋਗ ਕਿਉਂ ਨਾ ਹੋਵੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਰੋਗਾ। ਸਿਮਰਨ ਇੱਕ ਇਹੋ ਜਿਹੀ ਬਖਸ਼ਿਸ਼ ਹੈ ਜਿਹਦੇ ਨਾਲ ਮਾਨਸਿਕ ਰੋਗ ਵੀ ਕੱਟੇ ਜਾਂਦੇ ਨੇ ਤੇ ਜਿਹਦੇ ਨਾਲ ਤਨ ਦੇ ਰੋਗ ਵੀ ਕੱਟੇ ਜਾਂਦੇ। ਸਿਮਰਨ ਉਹ ਬਖਸ਼ਿਸ਼ ਹੈ, ਗੁਰਸਿੱਖ ਸਮਝਾਉਂਦਾ ਹੈ, ਭਾਈ ਸਿੱਖ ਸੰਗਤ ਵਿੱਚ ਆਓਗੇ, ਆ ਕੇ ਸੇਵਾ ਸਿਮਰਨ ਕਰੋਗੇ ਤਾਂ ਇਹਦਾ ਫਲ ਕੀ ਪ੍ਰਾਪਤ ਹੋਏਗਾ? ਸੱਚੇ ਪਾਤਸ਼ਾਹ ਜੀ ਆਪਾਂ ਨੂੰ ਸਮਝਾਉਣਾ ਕਰ ਰਹੇ ਨੇ ਕਿ ਜਦੋਂ ਸੰਗਤ ਰੂਪ ਦੇ ਵਿੱਚ ਆ ਕੇ ਆਪਾਂ ਸੇਵਾ ਸਿਮਰਨ ਕਰਦੇ ਹਾਂ ਤਾਂ ਇਹਦੇ ਨਾਲ ਕਿਰਪਾ ਕੀ ਹੁੰਦੀ ਹੈ? ਜੇ ਜੀਵਨ ਦੇ ਵਿੱਚ ਦੁੱਖ ਹੈ ਤੇ ਦੁੱਖ ਕੱਟਿਆ ਜਾਂਦਾ ਹੈ, ਕੋਈ ਰੋਗ ਹੈ ਰੋਗ ਵੀ ਕੱਟਿਆ ਜਾਂਦਾ ਹੈ, ਸੰਤਾਪ ਰੋਗ ਹੈ ਉਹ ਵੀ ਕੱਟਿਆ ਜਾਂਦਾ ਹੈ। ਦੁੱਖ ਕੀ ਹੈ? ਸਰੀਰ ਤੰਦਰੁਸਤ ਹੈ, ਮਨ ਦੁਖੀ ਹੈ, ਉਹਦੇ ਲਈ ਡਾਕਟਰ ਦੇ ਜਾਣ ਦੀ ਲੋੜ ਨਹੀਂ, ਉਹ ਵਿਚਾਰਾਂ ਤੋਂ ਮਨ ਪਾਸੇ ਹੁੰਦਾ, ਦੁੱਖ ਕੱਟਿਆ ਜਾਂਦਾ ਹੈ। ਰੋਗ ਕੋਈ ਬਿਮਾਰੀ ਲੱਗੀ, ਡਾਕਟਰੀ ਇਲਾਜ ਤੋਂ ਬਗੈਰ ਠੀਕ ਹੀ ਨਹੀਂ ਹੋ ਸਕਦੀ। ਸੰਤਾਪ ਰੋਗ ਲਾ ਇਲਾਜ ਬਿਮਾਰੀ, ਜਿਹਦਾ ਡਾਕਟਰ ਕੋਲ ਵੀ ਇਲਾਜ ਨਹੀਂ ਗਾ, ਉਹਨੂੰ ਕਹਿੰਦੇ ਸੰਤਾਪ ਰੋਗ। ਸੰਗਤ ਵਿੱਚ ਉਹ ਬਖਸ਼ਿਸ਼ ਹੈ, ਜੇ ਆ ਕੇ ਸੇਵਾ ਸਿਮਰਨ ਕਰਦੇ ਹਾਂ, ਦੁੱਖ ਤਾਂ ਕੱਟੇ ਹੀ ਜਾਂਦੇ ਨੇ, ਰੋਗ ਵੀ ਕੱਟੇ ਜਾਂਦੇ ਨੇ। ਸੰਤਾਪ ਰੋਗ ਲਾ ਇਲਾਜ ਬਿਮਾਰੀ, ਉਹਦਾ ਵੀ ਇਲਾਜ ਸੰਗਤ ਵਿੱਚ ਹੋ ਜਾਂਦਾ ਹੈ। ਕੀ ਸਮਝਾਉਂਦੇ ਨੇ? ਜਦੋਂ ਆਪਾਂ ਸੰਗਤ ਵਿੱਚ ਆ ਕੇ ਸੇਵਾ ਸਿਮਰਨ ਕਰਦੇ ਹਾਂ ਤਾਂ ਮਨ ਦੇ ਅੰਦਰ ਇੱਕ ਆਨੰਦ ਦੀ ਅਵਸਥਾ ਬਣਦੀ ਹੈ, ਮਨ ਆਪਣੇ ਆਪ ਦੇ ਵਿੱਚ ਆਨੰਦ ਮਹਿਸੂਸ ਕਰਦਾ ਹੈ। ਜਿਉਂ-ਜਿਉਂ ਮਨ ਦੇ ਵਿੱਚ ਆਨੰਦ ਦੀ ਅਵਸਥਾ ਬਣਦੀ ਹੈ ਤਾਂ ਸਾਡੇ ਅੰਦਰੋਂ ਅਨਹਦ ਬਾਣੀ ਪ੍ਰਗਟ ਹੋ ਜਾਂਦੀ ਹੈ। ਅਨਹਦ ਬਾਣੀ ਮਾਲਕ ਦੀ ਮੁਖ ਦੀ ਆਵਾਜ਼ ਆ, ਤੇਰਾ ਮੁਖ ਸੁਹਾਵਾ ਜੀ, ਉਹ ਸਹਿਜ ਧੁਨ ਬਾਣੀ। ਉਹ ਸਹਿਜ ਧੁਨ ਬਾਣੀ ਨੂੰ ਹੀ ਆਖਿਆ ਅਨਹਦ ਬਾਣੀ, ਗੁਰ ਸ਼ਬਦ ਜਾਣੀ ਹਰ ਨਾਮ ਹਰ ਰਸ ਭੋਗੋ। ਤੇ ਅਨਹਦ ਬਾਣੀ ਪ੍ਰਗਟ ਹੋ ਜਾਂਦੀ ਹੈ। ਹੁਣ ਮਨ ਆਨੰਦ ਦੇ ਵਿੱਚ ਮਾਲਕ ਵੱਲ ਵਧ ਰਿਹਾ ਤੇ ਮਾਲਕ ਸਾਡੀ ਰਸਨਾ ਵੱਲ ਆ ਰਿਹਾ। ਇੱਕ ਸਟੇਜ ਤੇ ਖੇਡ ਬਣਦੀ ਹੈ ਕਿ ਮਨ ਬੋਲਣਾ ਛੱਡ ਕੇ ਸਰੋਤਾ ਬਣ ਜਾਂਦਾ ਹੈ, ਮਾਲਕ ਰਸਨਾ ਤੇ ਆ ਜਾਂਦਾ ਹੈ। ਪ੍ਰਭ ਜੀ ਰਸ ਵਸੇ ਸਾਧ ਕੀ ਰਸਨਾ। ਜਦੋਂ ਮਾਲਕ ਰਸਨਾ ਤੇ ਆ ਕੇ ਬੋਲਦਾ ਤੇ ਮਨ ਸਰੋਤਾ ਬਣ ਜਾਂਦਾ ਹੈ, ਉਹਨੂੰ ਕਹਿੰਦੇ ਨੇ ਆਨੰਦ। ਇੱਕ ਹੋ ਗਿਆ ਆਨੰਦ, ਮਨ ਵਾਲੀ ਚੀਜ਼ ਹੈ, ਅਨਹਦ ਮਾਲਕ ਦਾ ਹੁਕਮ ਹੈ। ਆਨੰਦ ਮਾਲਕ ਰਸਨਾ ਤੇ ਆ ਕੇ ਬੋਲਦਾ ਤੇ ਮਨ ਸਰੋਤਾ ਬਣ ਕੇ ਸੁਣਦਾ, ਉਹਨੂੰ ਕਹਿੰਦੇ ਨੇ ਆਨੰਦ। ਜਦੋਂ ਆਨੰਦ ਦੀ ਅਵਸਥਾ ਬਣਦੀ ਹੈ ਉਦੋਂ ਜੀਵਨ ਦੇ ਵਿੱਚੋਂ ਦੁੱਖ ਵੀ ਕੱਟੇ ਜਾਂਦੇ, ਰੋਗ ਵੀ ਕੱਟੇ ਜਾਂਦੇ, ਸੰਤਾਪ ਰੋਗ ਵੀ ਕੱਟੇ ਜਾਂਦੇ। ਪਾਤਸ਼ਾਹ ਜੀ ਦੇ ਵਚਨ ਆਪਾਂ ਰੋਜ਼ ਪੜ੍ਹਦੇ ਹਾਂ। ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁੱਖ ਰੋਗ ਸੰਤਾਪ ਉਤਰੇ, ਦੁੱਖ ਕੱਟਿਆ ਜਾਂਦਾ ਹੈ, ਰੋਗ ਕੱਟਿਆ ਜਾਂਦਾ ਹੈ, ਸੰਤਾਪ ਰੋਗ ਕੱਟਿਆ ਜਾਂਦਾ ਹੈ। ਕਦੋਂ ਦੁੱਖ ਰੋਗ ਸੰਤਾਪ ਉਤਰੇ, ਕਦੋਂ ਸੁਣੀ ਸੱਚੀ ਬਾਣੀ। ਸੱਚੀ ਬਾਣੀ ਆਨੰਦ ਬਾਣੀ ਨੂੰ ਆਖਿਆ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੇ। ਸੁਣ ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਭਰਪੂਰੇ ਬਿਨ ਬਣਤ ਨਾਨਕ ਗੁਰ ਚਰਨ ਲਾਗੇ। ਗੁਰੂ ਦੇ ਚਰਨ ਕਿਹੜੇ ਨੇ? ਵਾਜੇ ਅਨਹਦ ਤੂਰੇ। ਜਦੋਂ ਮਾਲਕ ਰਸਨਾ ਜਾ ਕੇ ਬੋਲਦਾ, ਮਨ ਸਰੋਤਾ ਬਣਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਉੱਥੇ ਹੀ ਸਾਡੇ ਜੀਵਨ ਦੇ ਕਰਮ ਰੋਗ ਕੱਟੇ ਜਾਂਦੇ ਨੇ। ਉਹ ਉਹ ਅਵਸਥਾ ਬਣ ਜਾਂਦੀ ਹੈ ਜਿਹਦੇ ਬਾਰੇ ਆਪਾਂ ਰੋਜ਼ ਪੜ੍ਹਦੇ ਹਾਂ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਇ, ਬਿਨ ਗੁਣ ਕੀਤੇ ਭਗਤ ਨਾ ਹੋਏ। ਉਹ ਅਵਸਥਾ ਬਣ ਜਾਂਦੀ ਆ ਜਿਹਨੂੰ ਕਹਿੰਦੇ ਨੇ ਗਾਵੀਐ ਸੁਣੀਐ ਮਨ ਰਖੀਏ ਭਾਉ, ਦੁੱਖ ਪਰ ਹਰ ਸੁੱਖ, ਦੁੱਖ ਪਰ ਹਰ ਸੁੱਖ ਘਰ ਲੈ ਜਾਏ। ਜੀਵਨ ਦੇ ਦੁੱਖ ਦਲਿੱਦਰ ਕੱਟੇ ਜਾਂਦੇ, ਸੁੱਖ ਤੀਰਥ ਬਣ ਕੇ ਜੀਵਨ ਦੇ ਨਾਲ ਚੱਲ ਪੈਂਦਾ। ਫਿਰ ਸਰਵਣ ਕਰ ਲਾ। ਜਿਹੜਾ ਭਰਮ ਦੇ ਵਿੱਚ ਪਾਉਂਦਾ, ਸੰਤ ਮਿਲੇ ਕੁਝ ਸੁਣੀਐ ਕਹੀਏ, ਮਿਲਿਆ ਸੰਤ ਮਸਟ ਕਰ ਲਈਏ। ਜਿਹੜਾ ਭਰਮ ਦੇ ਵਿੱਚ ਪਾਉਂਦਾ, ਪਾਤਸ਼ਾਹ ਕਹਿੰਦੇ ਸੁਚੇਤ ਹੋ ਕੇ ਮਾਲਕ ਦੇ ਸ਼ੁਕਰਾਨੇ ਵੱਲ ਵਧਣਾ ਚਾਹੀਦਾ। ਜਿਹੜਾ ਸਾਨੂੰ ਭਰਮ ਤੋਂ ਮੁਕਤ ਕਰਕੇ ਸੇਵਾ ਸਿਮਰਨ ਦੇ ਨਾਲ ਜੋੜਦਾ, ਗੁਰੂ ਮਹਾਰਾਜ ਕਹਿੰਦੇ ਉਹਦੀ ਗੱਲ ਸੁਣ ਕੇ ਉਹਦੇ ਨਾਲ ਬਚਨਾਂ ਤੇ ਪਹਿਰਾ ਦੇ ਲੈਣਾ ਚਾਹੀਦਾ। ਜੇ ਕੋ ਬਚਨ ਕਮਾਵੇ ਸੰਤਨ ਕਾ, ਸੇ ਗੁਰ ਪ੍ਰਸਾਦੀ ਤਰਿਆ ਰੇ, ਉਹ ਜੀਵਨ ਤਰ ਜਾਂਦਾ ਹੈ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਸੰਗਤੀ ਰੂਪ ਦੇ ਵਿੱਚ ਆਪਾਂ ਫਿਰ ਇੱਕ ਵਾਰ ਇੱਕ ਦੂਜੇ ਦੀ ਆਵਾਜ਼ ਨਾਲ ਆਵਾਜ਼ ਮਿਲਾ ਕੇ ਸਿਮਰਨ ਕਰੀਏ। ਸਿਰਫ ਇੱਥੇ ਤੇ ਆਪਾਂ ਕੁਝ ਪੁਆਇੰਟ ਸਮਝਾ ਸਕਦੇ ਹਾਂ, ਸਿਮਰਨ ਜ਼ਿਆਦਾ ਆਪਾਂ ਆਪ ਕਰਨਾ ਹੁੰਦਾ। ਸੋ ਇੱਕ ਹੋਮਵਰਕ ਹੈ, ਜੇ ਬਚਨ ਮਨ ਦ੍ਰਿੜ ਕਰ ਲਏ ਤੇ ਗੁਰੂ ਪਿਆਰੀ ਸਾਧ ਸੰਗਤ ਜੀ ਫਿਰ ਮਾਲਕ ਦਾ ਸ਼ੁਕਰਾਨਾ ਕਰਨ ਦਾ ਚਾਅ ਬਣਦਾ। ਸੱਚੇ ਪਾਤਸ਼ਾਹ ਕਿਰਪਾ ਕਰਨ ਚਾਅ ਬਣ ਜਾਏ। ਉਹਦੇ ਲਈ ਆਓ ਫਿਰ ਆਪਾਂ ਇੱਕ ਦੂਜੇ ਦੀ ਆਵਾਜ਼ ਨਾਲ ਆਵਾਜ਼ ਮਿਲਾ ਕੇ ਸਵਾਸ ਕਰਾ ਸਿਮਰਨ ਕਰੀਏ। ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਿਮਰਨ ਜ਼ਰੂਰੀ ਹੈ, ਮਨ ਦੀ ਇਕਾਗਰਤਾ ਬਣਦੀ ਹੈ, ਬਾਣੀ ਪੜ੍ਹਨਾ ਸੁਣਨਾ ਮੰਨਣਾ ਕਮਾਉਣਾ ਜ਼ਰੂਰੀ ਸਾਡਾ ਜੀਵਨ ਹੈ। ਸੰਗਤ ਵਿੱਚ ਮਾਲਕ ਬਖਸ਼ਣਹਾਰ ਬਣ ਕੇ ਵਰਤਦਾ, ਬਖਸ਼ ਲੈਂਦਾ ਹੈ। ਤਿੰਨੋਂ ਅਵਸਥਾ ਵਿੱਚ ਜੀਵਨ ਪ੍ਰਵਾਨ ਹੁੰਦਾ ਹੈ। ਇਹੀ ਬੇਨਤੀਆਂ ਹਨ ਪ੍ਰਵਾਨ ਕਰਨੀਆਂ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਆਪ ਜੀ ਸਿੱਖ ਸੰਗਤ ਨੂੰ ਇੱਕ ਜੋਦੜੀ ਬੇਨਤੀ ਕਰਨਾ ਚਾਹੇਗਾ। ਸੋ WhatsApp ਨੇ ਕੁਝ ਸ਼ੇਅਰ ਦੀ ਜੋ ਕੁਆਂਟਿਟੀ ਹੈ ਉਹ ਸੀਮਿਤ ਕਰ ਦਿੱਤੀ ਹੈ। ਸੋ ਵੀਡੀਓ WhatsApp ਤੇ ਸ਼ੇਅਰ ਨਹੀਂ ਹੋ ਰਹੀ। ਬੇਨਤੀ ਹੈ ਕਿ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਲ ਪ੍ਰੋਗਰਾਮ ਦੇ ਉੱਤੇ ਆਪ ਜੀ ਬੈਲ ਨੂੰ ਉਹਨੂੰ ਟੱਚ ਕਰੋ, ਤਾਂ ਕਿ ਜਦੋਂ ਵੀ WhatsApp ਦੇ ਉੱਤੇ, YouTube ਦੇ ਉੱਤੇ ਆਪਾਂ ਲਿੰਕ ਪਾਉਂਦੇ ਹਾਂ, ਆਪ ਜੀ ਤੱਕ ਪਹੁੰਚ ਜਾਏ। ਕਿਉਂਕਿ ਹੋ ਸਕਦਾ ਹੈ ਵੀ ਅਗਲੇ ਦਿਨਾਂ ਦੇ ਵਿੱਚ WhatsApp ਦੇ ਜਿਵੇਂ ਇਸ ਮਹੀਨੇ ਦੀ ਮੈਂਬਰੀ ਉਹ ਕਹਿੰਦੇ ਖਤਮ ਹੋ ਗਈ ਤੁਹਾਡੀ, ਅਗਲੇ ਮਹੀਨੇ ਤੋਂ ਤੁਹਾਨੂੰ ਮਿਲੇਗਾ ਚਾਰਜ। ਸੋ ਇਸ ਕਰਕੇ ਹੋ ਸਕਦਾ ਵੀ ਆਪਾਂ ਨੂੰ ਕੋਈ ਮੁਸ਼ਕਿਲ ਆਵੇ। ਸੋ ਬੇਨਤੀ ਹੈ ਕਿ ਆਪਾਂ ਚੈਨਲ ਨੂੰ ਸਬਸਕ੍ਰਾਈਬ ਕਰੀਏ। ਦੂਸਰੀ ਬੇਨਤੀ ਹੈ ਕਿ ਬਹੁਤ ਗੁਰਮੁਖਾਂ ਦੇ ਫੋਨ ਆ ਜਾਂਦੇ ਵੀ ਪ੍ਰੋਗਰਾਮ ਇੰਗਲਿਸ਼ ਵਿੱਚ ਚੱਲ ਰਿਹਾ। ਪਹਿਲੀ ਕੋਸ਼ਿਸ਼ ਤਾਂ ਇਹ ਕਰੀਏ ਕਿ ਜੋ ਨੀਚੇ ਲਿੰਕ ਹੈ, ਜੇ ਫੋਟੋ ਤੇ ਕਲਿੱਕ ਕਰਦੇ ਹਾਂ ਤਾਂ ਪੰਜਾਬੀ ਵਿੱਚ ਚੱਲਦਾ, ਜੇ ਥੱਲੇ ਲਿੰਕ ਦੇ ਉੱਤੇ ਟੱਚ ਕਰਨਾ, ਫੋਟੋ ਤੇ ਟੱਚ ਕਰਦੇ ਹਾਂ ਇੰਗਲਿਸ਼ ਵਿੱਚ ਚੱਲਦਾ ਤੇ ਨੀਚੇ ਟੱਚ ਕਰਦੇ ਹਾਂ ਪੰਜਾਬੀ ਵਿੱਚ ਚੱਲ ਰਿਹਾ ਹੈ। ਦੂਸਰਾ, ਜੇ ਆਪਾਂ ਉਸ ਸੈਟਿੰਗ ਤੇ ਜਾ ਕੇ ਉੱਥੇ ਪੰਜਾਬੀ ਭਾਸ਼ਾ ਨੂੰ ਆਪਾਂ ਟੱਚ ਕਰ ਲਈਏ, ਉਹਨੂੰ ਲੌਗਇਨ ਕਰ ਲਈਏ, ਫਿਰ ਸਾਰੇ ਪ੍ਰੋਗਰਾਮ ਆਪਣੇ ਪੰਜਾਬੀ ਚੱਲਣਗੇ। ਸੋ ਇਹ YouTube ਨੇ ਕੁਝ ਸਿਸਟਮ ਦੇ ਵਿੱਚ ਤਬਦੀਲੀ ਕੀਤੀ ਹੈ, ਉਹਦੇ ਕਰਕੇ ਇਹ ਚੈਨਲ ਜਿਹੜੇ ਜਿਹੜੇ ਆਪਣਾ ਵਿੱਚ ਬਹੁਤ ਕਥਾ ਜਿਹੜੀ ਇੰਗਲਿਸ਼ ਵਿੱਚ ਚੱਲਦੀ ਹੈ। ਸੋ ਆਪ ਜੀ ਸੈਟਿੰਗ ਦੇ ਵਿੱਚ ਜਾ ਕੇ YouTube ਦੇ ਉੱਤੇ ਆਪ ਜੀ ਉਹਨੂੰ ਪੰਜਾਬੀ ਦੇ ਵਿੱਚ ਕਲਿੱਕ ਕਰ ਸਕਦੇ ਹੋ। ਕੋਸ਼ਿਸ਼ ਕਰੇਗਾ ਕਿ ਦਾਸ ਮੋਬਾਈਲ ਦੇ ਉੱਤੇ ਇੱਕ ਵੀਡੀਓ ਬਣਾ ਕੇ ਇੱਕ ਅੱਧੇ ਦਿਨ ਦੇ ਵਿੱਚ ਆਪ ਜੀ ਨੂੰ ਪਾਏਗਾ, ਤਾਂ ਕਿ ਸਾਰੇ ਪ੍ਰੋਗਰਾਮ ਜਿਹੜਾ ਪੰਜਾਬੀ 'ਚ ਸੁਣਨਾ ਚਾਹੁੰਦਾ ਪੰਜਾਬੀ 'ਚ, ਜਾਂ ਜਿਹੜੀ ਵੀ ਭਾਸ਼ਾ ਦੇ ਵਿੱਚ ਕੋਈ ਸੁਣਨਾ ਚਾਹੁੰਦਾ, ਹਰ ਭਾਸ਼ਾ ਦੇ ਵਿੱਚ ਆਪਾਂ ਇਹ ਵਿਚਾਰ ਸੁਣ ਸਕਦੇ ਹਾਂ। ਬੇਨਤੀ ਨੂੰ ਪ੍ਰਵਾਨ ਕਰਨਾ ਜੀ, ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।